ਜੀ, ਇਹ ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ, ਜਿੱਦਾਂ ਸਵੱਛ ਸਰਵੇਖਣ ਰੈਂਕਿੰਗ ਮੈਂ ਸਾਡੀ ਸੈਕਿੰਡ ਲਾਸਟ ਰੈਂਕਿੰਗ ਸੀਗੀ। ਤੋ ਚਲੋ ਉਹਦਾ ਰੀਜ਼ਨ ਹੋਰ ਵੀ ਕਾਫੀ ਸਾਰੇ ਰੀਜ਼ਨ ਸੀਗੇ ਜਿਹੜੀ ਸਾਡੀ ਰੈਂਕਿੰਗ ਪਿੱਛੇ ਆਈ। ਤੋ ਸਾਡਾ ਵਿਜ਼ਨ ਸੀਗਾ ਸ਼ੁਰੂ ਤੋਂ ਹੀ, ਅ, ਸਾਡੇ ਸਾਰੇ ਸਰਕਾਰ ਦਾ ਵਿਜ਼ਨ ਸੀਗਾ ਕਿ ਸ਼ਹਿਰ ਨੂੰ ਸਾਫ਼ ਬਣਾਉਣਾ, ਸਵੱਛ ਬਣਾਉਣਾ, ਸੁੰਦਰ ਬਣਾਉਣਾ। ਲੇਕਿਨ ਬਿਫੋਰ ਦੀਵਾਲੀ ਅਸੀਂ ਇੱਕ ਮੁਹਿੰਮ ਚਲਾਈ ਸੀਗੀ। ਪੋਸਟ ਦੀਵਾਲੀ ਅਸੀਂ ਵੇਖਿਆ ਕਿ ਕਾਫੀ ਜਗ੍ਹਾ ਕਾਫੀ ਸਾਰੇ ਲੋਕ ਓਪਨ ਡੰਪਿੰਗ ਕਰ ਰਹੇ ਹੈ। ਜਿੰਨੇ ਵੀ ਅ, ਸਾ- ਅਸੀਂ ਬਾਰ-ਬਾਰ ਲੋਕਾਂ ਤੋਂ ਸਪੋਰਟ ਮੰਗਦੇ ਹਾਂ, ਜਿੰਨੀ ਵੀ ਮਾਰਕੀਟ ਐਸੋਸੀਏਸ਼ਨ ਹੈ ਉਹਨਾਂ ਤੋਂ ਸਪੋਰਟ ਮੰਗਦੇ ਹਾਂ ਕਿ ਵੀ ਤੁਸੀਂ ਸ਼ਹਿਰ ਨੂੰ ਸਾਫ਼ ਰੱਖਣ ਲਈ ਸਾਡਾ ਸਪੋਰਟ ਕਰੋ। ਅ, ਲੇਕਿਨ ਰੀਸੈਂਟਲੀ ਅਸੀਂ ਡਿਸਪਾਈਟ ਸਾਡੇ ਜਿੰਨੇ ਐਫਰਟ ਸੀਗੇ, ਲੋਕਾਂ ਨਾਲ ਜਿੰਨਾ ਸਪੋਰਟ ਸਾਨੂੰ ਆਉਣਾ ਚਾਹੀਦਾ ਸੀਗਾ ਉਹ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਇਨਫੋਰਸਮੈਂਟ ਸ਼ੁਰੂ ਕੀਤੀ ਹੈ। ਹੁਣ ਅਸੀਂ ਨਾਈਟ ਪੈਟਰੋਲ ਟੀਮ ਵੀ ਲਾਈ ਹੈ। ਅ, ਜਿਹੜੇ ਰਾਤ ਨੂੰ ਓਪਨ ਡੰਪਿੰਗ ਕਰਦੇ ਹੈ, ਉਹ ਜਿੱਧਰ ਵੀ ਕੋਈ ਆਪਣੇ ਜਿੰਨਾ ਦੀ ਮਰਜ਼ੀ ਕਰਦੇ ਟੂ ਵੀਲਰ 'ਤੇ ਆਪਣਾ ਨਿਕਲਦੇ ਹੈ, ਘਰ ਦਾ ਜਿੰਨਾ ਡੇਲੀ ਦਾ ਕਚਰਾ ਜਨਰੇਟ ਹੁੰਦਾ ਹੈ ਪੋਲੀਥੀਨ ਵਿੱਚ ਭਰ ਕੇ ਸੜਕ 'ਤੇ ਇੱਥੇ ਫੈਂਕ ਦਿੰਦੇ ਹੈ। ਇਹ ਸਾਡੇ ਸ਼ਹਿਰ ਦੀ ਦਿੱਖ ਖਰਾਬ ਕਰ ਰਿਹਾ ਹੈ, ਇਹਦਾ ਗਲਤ ਇੰਪ੍ਰੈਸ਼ਨ ਜਾਂਦਾ ਹੈ। ਜਿੰਨੇ ਲੋਕ ਲੁਧਿਆਣੇ ਆਉਂਦੇ ਹੈ, ਬਾਹਰ ਤੋਂ ਆਉਂਦੇ ਹੈ, Ludhiana being industrial town, foreign delegates ਆਉਂਦੇ ਹੈ ਔਰ ਕਾਫੀ ਸਾਰੇ ਲੋਕ ਲੁਧਿਆਣਾ ਮਾਰਕੀਟਸ ਹੈ, ਇਤਨੀ ਸਾਰੇ ਹੋਜ਼ਰੀ ਮਾਰਕੀਟ ਹੈ, ਇੰਨੇ ਸਾਰੇ ਲੋਕ ਲੁਧਿਆਣਾ ਆਉਂਦੇ ਹੈ। ਤੋ ਸਾਡੀ ਇੱਕ ਜਨਰਲ ਰੈਪੂਟੇਸ਼ਨ ਲੁਧਿਆਣੇ ਦੀ ਖਰਾਬ ਹੋ ਰਹੀ ਸੀਗੀ, ਤਾਂ ਇਸ ਕਰਕੇ ਇਹ ਸਾਰੀ ਇਨਫੋਰਸਮੈਂਟ ਦੀ ਮੁਹਿੰਮ ਅਸੀਂ ਚਲਾਈ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਕਮਿੰਗ ਵਿਦਇਨ ਫਿਊ ਮੰਥਸ ਔਰ ਫਿਊ ਵੀਕਸ ਅਸੀਂ ਇਹ ਜਿਹੜਾ ਮੁਹਿੰਮ ਚਲਾਈ ਹੈ, ਇਹਦਾ ਤੁਸੀਂ ਅਸਰ ਸਾਰੇ ਸ਼ਹਿਰ ਵਾਸੀ ਔਰ ਸਾਰੇ ਲੋਕ ਇਹਦਾ ਅਸਰ ਦੇਖਣਗੇ।
ਸਰ, ਇਹਦਾ
ਸਰ, ਹੁਣ ਤੱਕ ਕਿੰਨੇ ਕੁ ਚਲਾਨ ਵਗੈਰਾ ਕੋਈ ਕੀਤੇ ਗਏ ਨੇ ਰਾਤ ਨੂੰ ਜਿਹੜੀਆਂ ਟੀਮਸ ਜਾ ਰਹੀਆਂ ਨੇ?
ਜੀ ਜੀ ਅ, ਹਜੇ ਅਸੀਂ ਆਲਮੋਸਟ ਸੌ ਹੰਡਰਡ ਤੋਂ ਪਲੱਸ ਚਾਲਾਨ ਕੀਤੇ ਹੈ। ਅਸੀਂ ਵੀਡੀਓਜ਼ ਵੀ ਬਣਾਈ ਹੈ ਔਰ ਅਸੀਂ ਤੁਸੀਂ ਵੇਖੋਗੇ ਵੀਡੀਓਜ਼ ਅਸੀਂ ਸ਼ੇਅਰ ਵੀ ਕਰਾਂਗੇ ਤੁਹਾਡੇ ਨਾਲ ਕਿ ਲੋਕ ਕਿੱਦਾਂ ਬੋਰੀ ਕੀ ਬੋਰੀ ਪੂਰੀ ਭਰ ਕੇ ਲਾਉਂਦੇ ਆ ਔਰ ਸਕੂਟਰ 'ਤੇ ਚਲਤੇ ਚਲਤੇ ਹਲਕਾ ਸਾ ਪੈਰ ਗਿਰਾਇਆ, ਗਿਰਾ ਕੇ ਚਲੇ ਗਏ, ਜਾਂ ਕਾਫੀ ਸਾਰੇ ਲੋਕ ਸੀਗੇ ਜੋ ਆਪਣੇ ਛੱਤ ਸੇ ਹੀ ਕੂੜਾ ਫੇਂਕੀ ਜਾ ਰਹੇ ਹੈ, ਡਿਸਪਾਈਟ ਕਿ ਮਾਰਨਿੰਗ ਮੈਂ ਕੂੜ ਉਹਨਾਂ ਦੇ ਡੋਰ ਟੂ ਡੋਰ ਕਲੈਕਸ਼ਨ ਹੋ ਰਹੀ ਹੈ, ਲੇਕਿਨ ਲੋਕ ਇੰਨਾ ਵੀ ਐਫਰਟ ਨਹੀਂ ਲੈ ਰਹੇ ਕਿ ਜਦੋਂ ਮਾਰਨਿੰਗ ਮੈਂ ਕੂੜਾ ਵਾਲਾ ਆਉਂਦਾ ਉਹਨੂੰ ਕੂੜਾ ਦੇ ਦੇ, ਉਹ ਛੱਤ ਸੇ ਹੀ ਕੂੜਾ ਫੇਂਕ ਦਿੰਦੇ ਹੈ। तो ਇਸ ਤਰ੍ਹਾਂ ਦਾ ਤੀਹ ਲੱਖ ਲੋਕ ਹੈ ਲੁਧਿਆਣਾ ਦੀ, ਤੀਹ ਲੱਖ ਦੀ ਫਲੋਟਿੰਗ ਪੋਪੂਲੇਸ਼ਨ ਹੈ ਔਰ ਸਾਡੇ ਕੋਲ ਟੋਟਲ ਪੰਜ ਹਜ਼ਾਰ ਛੇ ਹਜ਼ਾਰ ਸਫਾਈ ਸੇਵਕ ਹੈ, ਉਹ ਵੀ ਰੋਡ ਸਵੀਪਿੰਗ ਕਰਦੇ ਹੈ। ਤੋ ਅਸੀਂ ਛੇ ਹਜ਼ਾਰ ਲੋਕ, ਤੀਹ ਲੱਖ ਲੋਕਾਂ ਦਾ ਕੂੜਾ ਚੱਕਣਾ ਬੜਾ ਡਿਫੀਕਲਟ ਹੈ। ਇਸ ਲਈ ਸਾਡੇ ਸ਼ਹਿਰ ਵਾਸੀਆਂ ਤੋਂ ਅਸੀਂ ਸਪੋਰਟ ਮੰਗਦੇ ਸੀਗੇ ਔਰ ਲੋਕ ਕਰ ਵੀ ਰਹੇ ਤੋ, ਲੇਕਿਨ ਫਿਰ ਵੀ ਇਨਫੋਰਸਮੈਂਟ ਦੀ ਹੁਣ ਸਾਨੂੰ ਲੋੜ ਪੈ ਰਹੀ ਹੈ।
ਸਰ, ਜਿਵੇਂ ਸਮਾਰਟ ਸਿਟੀ ਦੇ ਕੈਮਰੇ ਲੱਗੇ ਨੇ, ਉਹਨਾਂ ਦੀ ਮਦਦ ਵੀ ਦਿੱਤੀ ਜਾ ਰਹੀ ਹੈ ਕੁਝ, ਜਿਵੇਂ ਲੋਕ ਸੁੱਟਦੇ ਨੇ ਉਹ ਕੈਮਰੇ, ਕਿਉਂਕਿ ਅਮ, ਅ, ਜਿਵੇਂ ਤੁਸੀਂ ਦੇਖਿਆ ਮੁਲਾਜ਼ਮ ਘੱਟ ਹੈਗੇ ਨੇ, ਤਾਂ ਉਹਨਾਂ ਦੀ ਮਦਦ ਨਾਲ ਕੁਝ ਚਲਾਨ ਕੀਤੇ ਜਾਣਗੇ ਕੁਝ ਆਈਡੈਂਟੀਫਾਈ ਕੀਤੇ ਜਾਣਗੇ?
ਹਾਂਜੀ ਹਾਂ ਹਾਂ ਜਿੱਦਾਂ ਸਾਡਾ ਜਿਹੜਾ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਬਣਾਇਆ, ਉਹਦੇ ਵਿੱਚ ਅਸੀਂ ਤਿੰਨ ਸੌ ਕੈਮਰਾਜ਼ ਇਸ ਤਰੀਕੇ ਦੇ ਹੈ ਜੋ ਅਸੀਂ ਕੰਪੈਕਟਰ ਸਾਈਟ 'ਤੇ ਲਾਇਆ ਹੈ, ਕੁਛ ਜਿਹੜੀ ਪ੍ਰੋਮੀਨੈਂਟ ਲੋਕੇਸ਼ਨ ਹੈ ਅਸੀਂ ਉਧਰ ਲਾਇਆ ਹੈ। ਤੋ ਉਹਦੇ ਵਿੱਚ ਜੇਕਰ ਕੋਈ ਵੀ ਕੂੜਾ ਸੁੱਟੂਗਾ, ਕੋਈ ਵੀ ਜਿੱਦਾਂ ਰਿਕਸ਼ਾ ਵਾਲਾ ਆਇਆ, ਕੋਈ ਵੀ ਇਸ ਤਰ੍ਹਾਂ ਦਾ ਵਹੀਕਲ ਆਇਆ, ਸਾਡੇ ਕੈਮਰਾਜ਼ ਉਹਨੂੰ ਡਿਟੈਕਟ ਕਰ लेते हैं, ਉਹਦੇ ਨੰਬਰ ਪਲੇਟ ਡਿਟੈਕਟ ਕਰ लेते हैं, तो ਚਾਲਾਨ ਅਸੀਂ ਉਹਨਾਂ ਦੇ ਘਰ ਵੀ ਭੇਜेंगे ਅਗਰ ਇਸ ਤਰ੍ਹਾਂ का ਕੋਈ ਕਰੇਗਾ ਤਾਂ।
ਸਰ, ਮਿਨੀਮਮ ਚਲਾਨ ਕਿੰਨੇ ਦਾ ਹੋ ਰਿਹਾ? ਜਿਹੜੇ ਤੁਸੀਂ ਸੌ ਚਲਾਨ ਦੱਸੇ ਹੋਏ, ਇਹ ਕਿੰਨਾ ਕਿੰਨਾ ਜੁਰਮਾਨਾ ਲੱਗ ਰਿਹਾ?
ਜੁਰਮਾਨਾ ਹੈ ਜਿੱਦਾਂ ਮਿਨੀਮਮ ਪੰਜ ਸੌ ਦਾ ਚਲਾਨ ਹੈ ਕੋਈ ਕੂੜਾ ਕੱਟਦਾ ਹੈ, ਮਤਲਬ ਕੂੜਾ ਫੇਂਕਦਾ, ਔਰ ਮੈਕਸਿਮਮ ਪੱਚੀ ਹਜ਼ਾਰ ਦਾ ਚਲਾਨ ਵੀ ਜੇਕਰ ਕੋਈ ਕੂੜੇ ਨੂੰ ਅੱਗ ਲਾਤਾ ਹੈ। तो ਇਹ ਰੇਂਜ ਹੈ, ਪੰਜ ਸੌ ਵੀ ਹੈ, ਹਜ਼ਾਰ ਵੀ ਹੈ, ਪੰਜ ਹਜ਼ਾਰ ਵੀ ਹੈ। ਔਰ ਜੇਕਰ ਕੋਈ ਰਿਪੀਟਡ ਰਿਪੀਟਡ ਆਫੈਂਡਰ ਹੈ, ਉਹ ਸਾਡੀ ਇਨਫੋਰਸਮੈਂਟ ਦੇ ਜਾਂ ਸਾਡੀ ਗੱਲ ਨਹੀਂ ਸੁਣੇਗਾ, ਬਾਰ-ਬਾਰ ਰਿਪੀਟ ਇਸ ਤਰ੍ਹਾਂ ਕੀ ਕੋਈ ਐਕਟੀਵਿਟੀ ਕਰੇਗਾ, ਤਾਂ ਉਹਦੇ ਲਈ ਅਸੀਂ ਫਿਰ ਐਫ ਆਈ ਆਰ ਵੀ ਕਰਾਏਂਗੇ ਔਰ ਜਿਹੜੀ ਅੱਗੇ ਲੋੜੀਂਦੀ ਕਾਰਵਾਈ ਉਹ ਵੀ ਅਸੀਂ ਕਰਾਂਗੇ।
ਸਰ, ਕੁਝ ਨੰਬਰ ਵੀ ਜਾਰੀ ਕੀਤਾ ਕਿ ਕੋਈ ਹੈਲਪਲਾਈਨ ਨੰਬਰ, ਕੋਈ ਫੋਟੋ ਕੋਈ ਕਿਸੇ ਨੇ ਭੇਜਣੀ, ਕੋਈ ਕੂੜਾ ਸੁੱਟਦਾ ਵਾ ਆਪਣੇ ਇਲਾਕੇ 'ਚ ਤੁਹਾਡੇ, ਉਹ ਫੋਟੋ ਭੇਜ ਸਕਦਾ ਤੁਹਾਨੂੰ, ਇੱਦਾਂ ਦੀ ਕੁਝ?
ਇਹ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਇੱਕਦਮ ਸਹੀ ਗੱਲ ਹੈ। ਅਸੀਂ ਇੱਕ WhatsApp number ਵੀ ਜਾਰੀ ਕਰਨੇ ਲੱਗੇ, ਉਹ ਪਾਇਲਟ ਬੇਸਿਸ 'ਤੇ ਅਸੀਂ ਸ਼ੁਰੂ ਕਰ ਰਹੇ ਹਾਂ। ਉਹ ਅਸੀਂ ਕੀ ਕਰਾਂਗੇ ਕਿ ਉਹਦੇ ਵਿੱਚ not just ਸਫਾਈ ਦਾ, ਕੋਈ ਬਿਜਲੀ ਦੇ ਖੰਭੇ ਪੜੇ ਹੈ ਜਾਂ ਕੋਈ ਕਿਸੇ ਵੀ ਤਰ੍ਹਾਂ ਕੀ ਲੋਕਾਂ ਨੂੰ ਲੱਗ ਰਿਹਾ ਕਿ ਪ੍ਰੋਬਲਮ ਹੈ, ਤਾਂ ਉਹਦੇ ਵਿੱਚ WhatsApp ਕਰ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋਗੇ WhatsApp ਇਤਨਾ ਕਨਵੀਨੀਐਂਟ ਮੀਡੀਅਮ ਹੈ ਮੈਸੇਜ ਸੈਂਡ ਕਰਨ ਦਾ, ਤੋ ਉਹ ਅਸੀਂ ਯੂਜ਼ ਕਰਾਂਗੇ। ਤਾਂ ਉਹਦੇ ਲਈ ਨੈਕਸਟ ਵੀਕ ਅਸੀਂ ਇਹ ਨੰਬਰ ਜਾਰੀ ਕਰਾਂਗੇ। ਔਰ ਸਾਡਾ ਵਿਜ਼ਨ ਇਹ ਹੈ, ਲੈਟਸ ਸੇ ਸਫਾਈ ਨੂੰ ਲੈ ਕੇ ਮੈਂ ਗੱਲ ਕਰਾਂ ਤਾਂ ਸਾਡਾ ਵਿਜ਼ਨ ਇਹ ਹੈ, ਪਾਇਲਟ ਬੇਸਿਸ 'ਤੇ ਕੁਝ ਵਾਰਡ ਮੇਂ ਸ਼ੁਰੂ ਕਰਾਂਗੇ। ਜਦੋਂ ਵੀ ਕੋਈ ਕੂੜੇ ਦੀ ਸਾਨੂੰ ਫੋਟੋ ਜੀਓ ਕੋਆਰਡੀਨੇਟਸ ਕੇ ਸਾਥ ਸਾਨੂੰ ਭੇਜੇਗਾ, ਤਾਂ ਵਿਦਇਨ ਫੋਰਟੀ ਏਟ ਆਵਰਸ ਅਸੀਂ ਉਹ ਕੂੜਾ ਰਿਮੂਵ ਕਰਾਂਗੇ। ਸਾਡੀ ਟੀਮ, ਅਸੀਂ ਡੇ ਐਂਡ ਨਾਈਟ ਟੀਮ ਲਾਏਂਗੇ ਔਰ ਵਿਦਇਨ ਫੋਰਟੀ ਏਟ ਆਵਰਸ ਉਹ ਕੂੜਾ ਰਿਮੂਵ ਹੋਏਗਾ ਉੱਥੋਂ।
ਸਰ, ਇੱਕ ਸ਼ਹਿਰ ਦੇ ਵਿੱਚ ਨਾ ਅ, ਬਹੁਤ ਸਾਰੇ ਜਿਹੜੇ ਨੇ ਪੋਸਟਰ ਲੱਗਦੇ ਨੇ ਦੀਵਾਰਾਂ ਦੇ ਉੱਤੇ, ਤੁਸੀਂ ਬਿਜਲੀ ਦੇ ਖੰਭੇ ਲੱਗੇ ਹੋਏ ਜਿਹੜਾ ਅ, ਜਾਂ ਟ੍ਰੈਫਿਕ ਲਾਈਟ ਦੇ ਹੁਣ ਨਵੇਂ ਜਿਹੜੇ ਪੋਲ ਲੱਗੇ ਨੇ ਲਾਈਟਾਂ ਦੇ, ਉਹਨਾਂ ਤੇ ਵੀ ਪੋਸਟਰ ਲੱਗ ਚੁੱਕੇ ਨੇ, ਤਾਂ ਇਹਨਾਂ ਵਾਸਤੇ ਤੁਸੀਂ ਕੋਈ ਅਵੇਅਰਨੈਸ ਡਰਾਈਵ ਤੁਸੀਂ ਕੁਝ?
ਇਹਦੇ ਵਿੱਚ ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਇੱਕ ਐਕਟ ਹੈ ਡਿਫੇਸਮੈਂਟ ਆਫ ਪ੍ਰਾਪਰਟੀ ਐਕਟ, ਉਹਦੇ ਵਿੱਚ ਐਫ ਆਈ ਆਰ ਜਿਹੜੇ ਵੀ ਬੰਦੇ ਨੇ ਇਸ ਤਰ੍ਹਾਂ ਦੀ ਡਿਫੇਸਮੈਂਟ ਕੀਤੀ ਹੈ ਉਹਦੇ ਵਿੱਚ ਹੁੰਦੀ ਹੈ। ਤਾਂ ਉਹ ਵੀ ਅਸੀਂ ਇੱਕ ਵਾਰੀ ਸਾਰੀ ਜਿਹੜੀ ਕਲੀਨਲੀਨੈਸ ਡਰਾਈਵ ਹੈ, ਜਿੰਨੇ ਵੀ ਲੱਗੇ ਸੀਗੇ ਉਹ ਸਾਰੇ ਅਸੀਂ ਰਿਮੂਵ ਕਰ ਰਹੇ ਹਾਂ ਔਰ ਵਿਦਇਨ ਟੂ ਵੀਕਸ ਉਹ ਵੀ ਅਸੀਂ ਸਾਰੇ ਰਿਮੂਵ ਕਰ ਦੇਂਗੇ। ਸਾਡੀ ਕੋਸ਼ਿਸ਼ ਹੈ ਸਾਰੇ ਇੱਕ ਬਾਰ ਰਿਮੂਵ ਕਰਕੇ ਉਸ ਤੋਂ ਬਾਅਦ ਜੇ ਵੀ ਪਬਲਿਕ ਪ੍ਰਾਪਰਟੀ 'ਤੇ ਇਸ ਤਰ੍ਹਾਂ ਦਾ ਡਿਫੇਸਮੈਂਟ ਕਰੇਗਾ ਤਾਂ ਉਸ 'ਤੇ ਵੀ ਅਸੀਂ ਐਫ ਆਈ ਆਰ ਕਰਾਂਗੇ, ਕਿਉਂਕਿ ਅਗੇਨ ਮੈਂਨੇ ਸ਼ੁਰੂਆਤ ਕੀਤੀ ਸੀ ਕਿ ਦਿੱਖ ਖਰਾਬ ਹੋਣ ਤੋਂ, ਔਰ ਕਿਉਂਕਿ ਸ਼ਹਿਰ ਸਾਡੇ ਸਾਰਿਆਂ ਦਾ ਹੈ, ਬਾਹਰ ਵਾਲੇ ਜਦੋਂ ਲੋਕ ਆਉਂਦੇ ਹੈ ਉਹ ਦੇਖਦੇ ਹੈ ਕਿੰਨਾ, ਮਤਲਬ ਤੁਸੀਂ ਚੰਡੀਗੜ੍ਹ ਜਾਓ, ਚੰਡੀਗੜ੍ਹ ਤੁਹਾਨੂੰ ਇਸ ਤਰ੍ਹਾਂ ਦੀ ਚੀਜ਼ ਨਹੀਂ ਦੇਖਣੇ ਕੋ ਮਿਲਦੀ, ਤਾਂ ਸਾਡੇ ਇੱਧਰ ਕਿਉਂ? ਕਿਉਂਕਿ ਇਹ ਸਾਰਿਆਂ ਦੀ ਰਿਸਪੋਂਸੀਬਿਲਿਟੀ ਹੈ, ਤਾਂ ਇਹ ਵੀ ਅਸੀਂ ਡਿਫੇਸਮੈਂਟ ਦੀ ਕਾਰਵਾਈ ਕਰਾਂਗੇ ਲੋਕਾਂ।
ਸਰ, ਇੱਕ ਲਾਸਟ, ਕਾਰਪੋਰੇਸ਼ਨ ਦੀਆਂ ਬਹੁਤ ਸਾਰੀਆਂ ਸਰ ਪ੍ਰਾਪਰਟੀਆਂ ਨੇ, ਪਬਲਿਕ ਪਾਰਕਸ ਨੇ, ਉੱਥੇ ਜਿਹੜੀਆਂ ਲੋਹੇ ਦੀਆਂ ਗ੍ਰਿਲਸ ਲੱਗੀਆਂ ਹੁੰਦੀਆਂ ਨੇ, ਉਹ ਰਾਤ ਨੂੰ ਚੋਰ ਆਉਂਦੇ ਨੇ, ਨਸ਼ੇੜੀ ਆਉਂਦੇ ਨੇ, ਉਤਾਰ ਜਾਂਦੇ ਨੇ। ਤੁਹਾਡੇ ਆਫਿਸ ਦੇ ਨਾਲ ਵਾਟਰ ਫਰੰਟ ਹੈ, ਪੂਰੀ ਗ੍ਰਿਲ ਸਰ ਚੋਰਾਂ ਨੇ ਖਾਲੀ ਕੀਤੀ ਹੈ। ਸਰ, ਕਾਰਪੋਰੇਸ਼ਨ ਉਹਦੇ ਲਈ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜਾਂ ਕੁਛ ਕਰ ਰਹੇ ਆ ਉਸ ਦੇ ਵਾਸਤੇ?
ਇਹਦੇ ਵਿੱਚ ਜਿੱਦਾਂ ਤੁਸੀਂ ਲੈਜਰ ਵੈਲੀ ਦੀ ਗੱਲ ਕੀਤੀ ਹੈ, ਤੋ ਇਹਦੇ ਵਿੱਚ ਅਸੀਂ ਪੁਲਿਸ ਨੂੰ ਕੰਪਲੇਨ ਕੀਤੀ ਸੀਗੀ, ਇਹਦੀ ਐਫ ਆਈ ਆਰ ਵੀ ਕਰਾਈ ਹੈ ਔਰ ਪੈਰਲਲੀ ਇਹਦੀ ਸੁਪਰਵਿਜ਼ਨ ਦੇ ਲਈ, ਚਲੋ ਅਸੀਂ ਸਾਡੇ ਕੋਲ ਨੌ ਸੌ ਪਾਰਕ ਹੈ, ਤੋ ਨੌ ਸੌ ਮੇਂ ਸੇ ਛੇ ਸੌ ਦੀ ਪੀ ਐਮ ਸੀਜ਼ ਬਣੀ ਹੋਈ ਹੈ, ਲੇਕਿਨ ਜਿੰਨੇ ਵੀ ਪਾਰਕ ਹੈ, ਸਾਡੀ ਕੋਸ਼ਿਸ਼ ਹੈ ਕਿ ਜਿੱਦਾਂ ਅਸੀਂ ਇਹ ਪਾਰਕ ਦੀ ਗੱਲ ਕਰੀਏ, ਇੱਧਰ ਅਸੀਂ ਸੀ ਸੀ ਟੀ ਵੀ ਕੈਮਰਾਜ਼ ਵੀ ਲਾਉਣ ਲੱਗੇ ਹਾਂ।
ਜੀ,
ਲੇਕਿਨ ਅਗੇਨ ਇਹ ਸਾਰਿਆਂ ਦੀ ਰਿਸਪੋਂਸਿਬਿਲਿਟੀ, ਅਗਰ ਕੋਈ ਵੀ ਸ਼ਹਿਰ ਦਾ ਵਾਸੀ ਦੇਖ ਵੇਖਦਾ ਹੈ ਕਿ ਬਈ ਕੋਈ ਗ੍ਰਿਲ ਚੋਰੀ ਕਰ ਰਿਹਾ ਹੈ, ਗ੍ਰਿਲ ਕੱਟਦਾ ਪਿਆ, ਤੁਸੀਂ ਇਮੀਡੀਏਟਲੀ ਫੋਟੋ ਕਲਿੱਕ ਕਰਕੇ, ਅਸੀਂ ਨਹੀਂ ਕਹਤੇ ਤੁਸੀਂ ਕਨਫਰੰਟ ਕਰਨਾ ਹੈ, ਫੋਟੋ ਕਲਿੱਕ ਕਰਕੇ ਤੁਸੀਂ ਸਾਨੂੰ ਭੇਜ ਦਿਓ, ਜਿਹੜਾ ਨੰਬਰ ਅਸੀਂ ਜਾਰੀ ਕਰਾਂਗੇ ਉਸ 'ਤੇ ਭੇਜ ਦਿਓ, ਲੇਕਿਨ ਤੁਸੀਂ ਇਹਦੇ ਵਿੱਚ ਸਾਡਾ ਸਪੋਰਟ ਕਰੋ, ਕਿਉਂਕਿ ਇਹ ਸ਼ਹਿਰ ਦੀ ਪ੍ਰੋਪਰਟੀ ਹੈ। ਇੱਦਾਂ ਨਹੀਂ ਹੈ ਕਿ ਕਾਰਪੋਰੇਸ਼ਨ ਮਾਲਿਕ ਹੈ ਤਾਂ ਕਾਰਪੋਰੇਸ਼ਨ, ਇਹ ਜਦੋਂ ਕੋਈ ਚੀਜ਼ ਸਾਡੀ ਪ੍ਰੋਪਰਟੀ ਹੈ, ਸ਼ਹਿਰ ਦੀ ਪ੍ਰੋਪਰਟੀ, ਅਸੀਂ ਸਾਰੇ ਉਹਦੇ ਮਾਲਿਕ ਹੈ। ਜਿਹੜੇ ਨੌ ਸੌ ਪਾਰਕ ਹੈ, ਪੂਰੇ ਸ਼ਹਿਰ ਦੇ ਪਾਰਕ ਹੈ, ਜਿੰਨੇ ਸ਼ਹਿਰ ਮੇ ਲੋਕ ਰਹਿੰਦੇ, ਤੁਸੀਂ ਸਾਰਿਆਂ ਦੇ ਉਹਦੇ ਮਾਲਿਕ ਹੋ, ਕਿਉਂਕਿ ਪਬਲਿਕ ਪ੍ਰੋਪਰਟੀ ਔਰ ਪਬਲਿਕ ਸਾਰੇ ਉਹਦੀ ਓਨਰ ਹੈ।
ਠੀਕ ਹੈ, thank you.
Thank you.
Thank you.
ਜੀ।
ਹਾਂਜੀ।